ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤਰੀਕ ਅੱਜ ਤਿੰਨ ਸਤੰਬਰ ਦੋ ਹਜ਼ਾਰ ਪੱਚੀ, ਸਵੇਰ ਦਾ ਸਮਾਂ ਜਿਹੜਾ ਉਹ ਸੱਤ ਵੱਜ ਚੁੱਕੇ ਆ। ਮੈਂ ਹਰੀਕਿਆਂ ਵਾਲੇ ਹੈਡ ਦੀ ਜਿਹੜੀ ਆ ਆਪਦੇ ਭਾਈਚਾਰੇ ਨੂੰ ਜਾਣਕਾਰੀ ਦੇਣੀ ਚਾਹੁੰਦਾ, ਕਿਉਂਕਿ ਕੱਲ ਐਮਰਜੈਂਸੀ ਸ਼ਾਮਾਂ ਨੂੰ ਪੰਜ ਵਜੇ ਜਿਹੜਾ ਲਾਈਵ ਹੋਣਾ ਪਿਆ ਸੀ ਔਰ ਕੱਲ ਸਾਰੀ ਜਾਣਕਾਰੀ ਦਿੱਤੀ ਸੀ ਔਰ ਚੌਦਾਂ ਘੰਟਿਆਂ ਦੇ ਵਿੱਚ ਵਿੱਚ ਮੈਂ ਦੱਸਣਾ ਚਾਹਣਾ, ਡਾਊਨ ਸਟ੍ਰੀਮ ਜਿਹੜੀ ਹੁਣ ਚੱਲ ਰਹੀ ਆ, ਉਹ ਚੱਲ ਰਹੀ ਆ ਤਿੰਨ ਲੱਖ ਤੇ ਅਠਾਰਾਂ ਹਜ਼ਾਰ ਜਿਹੜਾ ਪਾਣੀ ਥੱਲੇ ਨੂੰ ਛੱਡਿਆ ਜਾ ਰਿਹਾ ਹੈ। ਜਿਹੜੀ ਪਾਣੀ ਦੀ ਆਮਦ ਆ, ਉਹ ਤਿੰਨ ਲੱਖ ਤੇ ਪੈਂਤੀ ਹਜ਼ਾਰ ਕਿਊਸਕ ਜਿਹੜਾ ਹਰੀਕਿਆਂ ਵਾਲੇ ਹੈਡ ਤੇ ਪਾਣੀ ਆ ਰਿਹਾ ਹੈ। ਸੋ ਮੈਂ ਸਾਰੇ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਮੌਸਮ ਵਿਭਾਗ ਨੇ ਇਹ ਗੱਲ ਕਹੀ ਸੀ ਵੀ ਤਿੰਨ ਤਰੀਕ ਤੱਕ ਜਿਹੜਾ ਉਹ ਉਹ ਵਰਖਾ ਹੋਵੇਗੀ ਔਰ ਹੋਈ ਜਿਵੇਂ ਵੰਡ ਵੰਡ ਕੇ। ਹੁਣ ਵੀ ਜਿਹੜੀਆਂ ਕਣੀਆਂ ਮਾੜਾ ਮਾੜੀਆਂ ਪੈ ਰਹੀਆਂ ਨੇ ਹਰੀਕਾਂ ਵਾਲੇ ਹੈਡ ਤੇ। ਪਰ ਮੈਂ ਦੱਸਣਾ ਚਾਹਣਾ, ਵਾਹਿਗੁਰੂ ਨੇ ਜੇ ਰਹਿਮਤ ਕੀਤੀ, ਪਾਤਸ਼ਾਹ ਨੇ ਜੇ ਸਾਡਾ ਤਰਲਾ ਸੁਣ ਲਿਆ, ਜਿਵੇਂ ਸਥੇਰ ਚੱਲਿਆ ਤੇ ਪਿੱਛੋਂ ਅਜੇ ਕੋਈ ਜ਼ਿਆਦੀ ਭਵਿੱਖਬਾਣੀ ਤਾਂ ਪਾਣੀ ਵਾਧੇ ਦੀ ਨਹੀਂ, ਪਰ ਮੀਆਂ ਤੇ ਮਨਸਰ ਕਰਦਾ ਹੈ। ਸੋ ਮੈਂ ਜਿਹੜੀ ਹਰੀਕਿਆਂ ਵਾਲੇ ਹੈਡ ਤੋਂ ਸਵੇਰ ਜਿਹੜਾ ਸੱਤ ਵਜੇ ਤਿੰਨ ਤਰੀਕ ਆ, ਮੈਂ ਸਾਰੀ ਆਪਦੇ ਭਾਈਚਾਰੇ ਨੂੰ ਜਾਣਕਾਰੀ ਦਿੱਤੀ ਆ ਔਰ ਵਾਹਿਗੁਰੂ ਕਿਰਪਾ ਕਰੇਗਾ, ਰਹਿਮਤ ਕਰੇਗਾ ਕਿ ਇੱਥੋਂ ਹੁਣ ਪਾਣੀ ਸ਼ਾਇਦ ਘਟਣਾ ਸ਼ੁਰੂ ਹੋਵੇ, ਪਰ ਇਹ ਮਾਲਕ ਦੇ ਵਾਸਾ, ਮੌਸਮ ਦੇ ਵਿਭਾਗ ਦੇ ਹਿਸਾਬ ਦੇ ਮੁਤਾਬਕ ਇਹ ਚੱਲਿਆ ਜਾਏਗਾ। ਸੋ ਇੰਨੀਆਂ ਬੇਨਤੀਆਂ ਕਰਦਾ ਗੁਰੂ ਦੇ ਭਾਣੇ, ਅਕਾਲ ਪੁਰਖ ਦੀ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਹਰੀਕਿਆਂ ਵਾਲੇ ਹੈਡ ਤੋਂ ਸਵੇਰ ਸਵੇਰੇ ਸੱਤ ਵਜੇ ਸਾਰੀ ਸੰਗਤ ਨੂੰ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।